ਦੋਸਤੋ, ਇੱਕ ਨਾ ਬਾਈਆਂ ਕੁ ਸਾਲਾਂ ਦਾ ਨੌਜਵਾਨ ਕਾਲਜ ਬੱਸ ਦੇ ਵਿੱਚ ਜਾ ਰਿਹਾ ਸੀਗਾ। ਉਸ ਬੱਸ ਦੇ ਰਸਤੇ ਦੇ ਵਿੱਚ ਨਾ ਇੱਕ ਬਜ਼ੁਰਗ ਚੜ੍ਹਦਾ ਹੁੰਦਾ ਸੀਗਾ। ਉਹਨੂੰ ਚੜ੍ਹਾਉਣ ਵਾਸਤੇ ਬੱਸ ਨਾ ਕਦੀ ਕਈ ਵਾਰ ਥੋੜ੍ਹੀ ਜਿਹੀ ਤੀਹ ਸਕਿੰਟ ਜਾਂ ਵੀਹ ਸਕਿੰਟ ਟਾਈਮ ਐਕਸਟਰਾ ਲੱਗ ਜਾਂਦਾ ਸੀਗਾ। ਉਹ ਬੜਾ ਖਿਝਦਾ ਹੁੰਦਾ ਸੀ ਕਿਉਂਕਿ ਉਹ ਲੇਟ ਹੁੰਦਾ ਸੀ ਹਮੇਸ਼ਾ। ਉਹ ਕਹਿੰਦਾ ਸੀ ਬੱਸ ਇਹ ਬੁੜ੍ਹੇ ਕਰਕੇ ਰੁਕ ਜਾਂਦੀ ਹੈ। ਅੰਦਰੋਂ ਅੰਦਰ ਹੀ ਖਿਝਦਾ ਸੀ। ਅਤੇ ਇੱਕ ਵਾਰ ਤਾਂ ਹੱਦ ਹੋ ਗਈ ਕਿ ਜਦੋਂ ਉਹ ਬਜ਼ੁਰਗ ਚੜ੍ਹਿਆ, ਇੱਕ ਦਿਨ ਤਾਂ ਮੂੰਹ 'ਤੇ ਹੀ ਕਹਿ ਤਾ, ਕਹਿੰਦਾ ਇਹਨੂੰ ਬੁੜ੍ਹੇ ਨੂੰ ਸਬਰ ਨਹੀਂ, ਕਹਿੰਦਾ ਘਰੇ ਨਹੀਂ ਬੈਠਿਆ ਜਾਂਦਾ ਇਹਦੇ ਤੋਂ, ਅਤੇ ਵੀ ਇਹ ਚੱਕ ਕੇ ਮੂੰਹ ਕਹਿੰਦਾ ਆ ਜਾਂਦਾ, ਪਤਾ ਨਹੀਂ ਇਹਨੇ ਕਿੱਥੇ ਜਾਣਾ। ਤਾਂ ਜਿਹੜਾ ਬਾਪੂ ਸੀਗਾ ਉਹ ਚੁੱਪ ਕਰਕੇ ਉਹਦੇ ਵੱਲ ਦੇਖਿਆ, ਮੁਸਕਰਾਇਆ ਅਤੇ ਗੱਡੀ 'ਚ ਬੈਠ ਗਿਆ। ਕੁਛ ਕੁ ਦਿਨ ਲੰਘੇ, ਇੱਦਾਂ ਹੀ ਹੁੰਦਾ। ਫਿਰ ਇੱਕ ਦਿਨ ਉਹ ਜਦੋਂ ਬੱਸ 'ਚ ਜਾ ਰਿਹਾ ਸੀ, ਕੀ ਦੇਖਦਾ ਵੀ ਉਹ ਬਜ਼ੁਰਗ ਨਹੀਂ ਆਇਆ। ਉਹਨੂੰ ਬੜਾ ਵਧੀਆ ਲੱਗਿਆ, ਕਹਿੰਦਾ ਯਾਰ ਚਲੋ ਸ਼ੁਕਰ ਆ ਵੀ ਉਹ ਬੁੜ੍ਹਾ ਆਇਆ ਨਹੀਂ ਹੈਗਾ। ਦੂਸਰਾ ਦਿਨ ਵੀ ਲੰਘਿਆ, ਤੀਸਰੇ ਦਿਨ ਵੀ ਜਦੋਂ ਦੇਖਿਆ ਵੀ ਉਹ ਬਜ਼ੁਰਗ ਵਾਸਤੇ ਬੱਸ ਨਹੀਂ ਰੁਕੀ, ਆਇਆ ਹੀ ਨਹੀਂ ਉਹ, ਤਾਂ ਉਹਨੂੰ ਬੜੀ ਬੇਚੈਨੀ ਜਿਹੀ ਹੋਣ ਲੱਗ ਗਈ ਆਪਦੇ ਅੰਦਰ। ਅਤੇ ਉਹਨੇ ਫਿਰ ਬੱਸ ਡਰਾਈਵਰ ਨੂੰ ਪੁੱਛ ਹੀ ਲਿਆ, ਕਹਿੰਦਾ ਵੀ ਜਿਹੜਾ ਬਾਪੂ ਚੜ੍ਹਦਾ ਹੁੰਦਾ ਸੀਗਾ ਵੀ ਉਹ ਕਿੱਥੇ ਆ, ਆਇਆ ਨਹੀਂ ਉਹ ਅੱਜ, ਕਈ ਦਿਨ ਹੋ ਗਏ। ਕਹਿੰਦਾ ਉਹ ਡਰਾਈਵਰ ਕਹਿੰਦਾ ਵੀ ਉਹ ਬਜ਼ੁਰਗ ਤਾਂ ਕਹਿੰਦਾ ਮਰ ਗਿਆ, ਚਲਾ ਗਿਆ ਦੁਨੀਆ ਛੱਡ ਕੇ। ਉਹਨੂੰ ਬੜਾ ਸ਼ੌਕ ਲੱਗਿਆ। ਅਤੇ ਨਾਲ ਡਰਾਈਵਰ ਕਹਿੰਦਾ ਆ ਵੀ ਉਹ ਨਾ ਹਰ ਰੋਜ਼ ਪਤਾ ਕਿੱਥੇ ਜਾਂਦਾ ਸੀ? ਉਹ ਕਹਿੰਦਾ ਕਿੱਥੇ ਜਾਂਦਾ ਸੀ? ਕਹਿੰਦਾ ਹਰ ਰੋਜ਼ ਉਹ ਰੋਟੀ ਲੈ ਕੇ ਅਤੇ ਫੁੱਲਾਂ ਦਾ ਗੁਲਦਸਤਾ ਲੈ ਕੇ ਆਪਣੀ ਘਰ ਵਾਲੀ ਕੋਲ ਜਾਂਦਾ ਸੀਗਾ ਹਸਪਤਾਲ 'ਚ। ਉਹ ਗਿਆਰਾਂ ਸਾਲ ਤੋਂ ਕੋਮਾ 'ਚ ਪਈ ਸੀ। ਬਸ ਉਹ ਰੋਜ਼ ਉਹਨੂੰ ਦੇਖਣ ਜਾਂਦਾ ਸੀਗਾ ਉਹਨੂੰ ਕਿ ਸ਼ਾਇਦ ਉਹ ਅੱਜ ਅੱਖਾਂ ਖੋਲ੍ਹੂਗੀ, ਅੱਜ ਅੱਖਾਂ ਖੋਲ੍ਹੂਗੀ। ਉਹ ਸੁੰਨ ਹੋ ਗਿਆ ਇਹ ਗੱਲ ਸੁਣ ਕੇ। ਕਹਿੰਦਾ ਪਰ ਇੱਕ ਗੱਲ ਪਤਾ ਹੋਰ ਕੀ ਹੋਈ? ਉਹ ਕਹਿੰਦਾ ਨਵੀਂ ਗੱਲ ਇਹ ਹੋਈ ਕਿ ਜਿਸ ਦਿਨ ਬਾਪੂ ਨਹੀਂ ਗਿਆ ਹਸਪਤਾਲ, ਉਸ ਦਿਨ ਬੇਬੇ ਨੇ ਅੱਖਾਂ ਖੋਲ੍ਹੀਆਂ ਸੀ ਥੋੜ੍ਹੀਆਂ ਜਿਹੀਆਂ ਕੁਝ ਸਕਿੰਟ ਲਈ। ਅਤੇ ਬਾਪੂ ਨੂੰ ਜਦੋਂ ਉਹਨੇ ਦੇਖਿਆ ਵੀ ਨਹੀਂ ਹੈਗਾ ਮੇਰੇ ਕੋਲ ਅੱਜ, ਤਾਂ ਕਹਿੰਦਾ ਬੇਬੇ ਨੇ ਵੀ ਸਰੀਰ ਛੱਡਤਾ, ਬੇਬੇ ਵੀ ਇਸ ਦੁਨੀਆ ਤੋਂ ਚਲੀ ਗਈ ਆ। ਸੋ ਕਈ ਵਾਰ ਇੱਦਾਂ ਹੁੰਦਾ ਕਿ ਇਨਸਾਨ ਆਪਣੇ ਅੰਦਰ ਬਹੁਤ ਵੱਡਾ ਬੋਝ ਚੱਕੀ ਫਿਰਦਾ ਹੁੰਦਾ। ਬਾਪੂ ਗਿਆਰਾਂ ਸਾਲਾਂ ਦਾ ਬੋਝ ਚੱਕੀ ਫਿਰਦਾ ਸੀਗਾ। ਸੋ ਜੇ ਤੁਹਾਡੇ ਆਲੇ ਦੁਆਲੇ ਕੋਈ ਇਸ ਤਰ੍ਹਾਂ ਦਾ ਚੁੱਪ ਚਪੀਤਾ ਬੰਦਾ ਜਾਂ ਕਿਸੇ ਨਾਲ ਨਾ ਬੋਲਣ ਵਾਲਾ, ਹੌਲੀ ਤੁਰਨ ਵਾਲਾ ਬੰਦਾ ਤੁਹਾਨੂੰ ਮਿਲੇ, ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਹੰਕਾਰੀ ਹੈ ਜਾਂ ਕਿਸੇ ਨਾਲ ਨਹੀਂ ਬੋਲਦਾ। ਉਹ ਹੋ ਸਕਦਾ ਪਤਾ ਨਹੀਂ ਕਿੰਨਾ ਕੁ ਵੱਡਾ ਭਾਰ ਚੱਕੀ ਫਿਰਦਾ ਹੋਵੇ। ਸੋ ਕਿਸੇ ਨੂੰ ਦੇਖ ਕੇ ਇਸ ਤਰ੍ਹਾਂ ਦੇ ਗਲਤ ਅੰਦਾਜ਼ੇ ਸਾਨੂੰ ਨਹੀਂ ਲਾਉਣੇ ਚਾਹੀਦੇ। ਹਰ ਇੱਕ ਜ਼ਿੰਦਗੀ ਦਾ, ਹਰ ਇੱਕ ਇਨਸਾਨ ਦਾ ਆਪੋ ਆਪਣਾ ਵਜ਼ਨ ਹੈ। ਸਭ ਲੋਕ ਢੋ ਰਹੇ ਨੇ, ਕੋਈ ਵੱਧ ਤੇ ਕੋਈ ਘੱਟ।